ਹਾਂਜੀ ਵੀਰ ਜੀ ਮੈਂ ਇਸ ਕਰਕੇ ਵੀਡੀਓ ਬਣਾ ਰਹੀ ਹਾਂ ਕਿਉਂਕਿ ਬੱਚਿਆਂ ਤੇ ਬਾਲ ਘਰ ਬਹੁਤ ਜ਼ਿਆਦਾ ਅਤਿਆਚਾਰ ਹੋ ਰਿਹਾ ਬੱਚੇ ਬਹੁਤ ਜ਼ਿਆਦਾ ਪਰੇਸ਼ਾਨ ਆ ਮੈਂ ਉੱਥੇ 4 ਸਾਲ ਡਿਊਟੀ ਕੀਤੀ ਆ ਮੈਨੂੰ ਸਾਰਾ ਹੀ ਪਤਾ ਸੀਗਾ ਵੀ ਕੀ ਹੁੰਦਾ ਕੀ ਨਹੀਂ ਇੱਥੇ ਸਾਰਾ ਬੱਚਿਆਂ ਦੇ ਨਾਲ ਵੱਡੀਆਂ ਕੁੜੀਆਂ ਦੇ ਨਾਲ ਬਹੁਤ ਹੀ ਜ਼ਿਆਦਾ ਗਲਤ ਹੁੰਦਾ ਜਿਹੜਾ ਨੇ ਬਿਆਨ ਦਿੱਤਾ ਵਾ ਬਿਲਕੁਲ ਸਹੀ ਦਿੱਤਾ ਵਾ ਕੋਈ ਉਹਦੇ ਚ 1% ਗਲਤ ਨਹੀਂ ਹੈਗਾ ਤੇ ਬਾਕੀ ਰਹੀ ਗੱਲ ਇਹਨਾਂ ਦੀ ਬਾਕੀ ਇਹ ਸਾਰੇ ਵਿੱਚ ਇੱਕੋ ਹੀ ਮਿਲੀ ਭਗਤ ਆਹੀ ਇਹ ਤੇ ਉਹ ਬਾਕੀ ਹੋਰ ਜਿਹੜਾ ਉਹ ਆਉਂਦਾ ਵਾ ਪੱਤਰਕਾਰ ਆ ਜਿਹੜਾ ਉਹ ਬਾਕੀ ਸਾਰੇ ਇਹਨਾਂ ਦੀ ਸਾਰਿਆਂ ਦਾ ਗੈਂਗ ਆ ਇੱਕ ਜਿਹੜਾ ਦਵਾਈਆਂ ਦੇਣ ਆਉਂਦੇ ਆ ਬੈਦ ਉਹ ਵੀ ਦਵਾਈਆਂ ਮਤਲਬ ਬੇਟੀਆਂ ਨੂੰ ਦਵਾਈਆਂ ਮਾਰੀਆਂ ਚੰਗੀਆਂ ਕਹਿੰਦੇ ਦਿੰਦੇ ਆ ਇੱਥੇ ਉਹ ਕੁੜੀਆਂ ਦੱਸਦੀਆਂ ਹੁੰਦੀਆਂ ਸੀਗੀਆਂ ਕਹਿੰਦੀਆਂ ਸਾਨੂੰ ਦਵਾਈਆਂ ਦਿੰਦੇ ਆ ਸਾਨੂੰ ਸ਼ਿਕਾਇਤ ਦਿੰਦੇ ਘੋਲ ਕੇ ਕਹਿੰਦੇ ਵੀ ਕਰਮੀ ਬਹੁਤ ਆ ਤੁਸੀਂ ਪੀ ਲਓ ਉਹ ਐ ਕਰਕੇ ਉਹਨਾਂ ਨੂੰ ਦਵਾਈਆਂ ਦਵਾਈਆਂ ਕੁੜੀਆਂ ਨੂੰ ਦੇ ਕੇ ਵਿਚਾਰੀਆਂ ਨੂੰ ਪਤਾ ਨਹੀਂ ਹੁਣ ਕੀ ਕਹਿੰਦੇ ਸੀ ਕੀ ਨਹੀਂ ਰੱਬ ਜਾਣਦਾ ਬਾਕੀ ਇੱਕ ਅੰਨੀ ਕੁੜੀ ਅੱਜ ਤੱਕ ਉਹਦਾ ਵੀ ਪਤਾ ਨਹੀਂ ਸਾਨੂੰ ਵੀ ਕਿੱਥੇ ਆ ਉਹਨੂੰ ਇੰਨਾ ਕੁ ਮਾਰਿਆ ਇੰਨਾ ਕੁ ਉਹਨੂੰ ਟੌਰਚਰ ਕੀਤਾ ਸੀ ਬਹੁਤ ਜ਼ਿਆਦਾ ਤੇ ਇੱਕ ਕੁੜੀ ਹੋਰ ਕਨ ਛਾਲ ਮਾਰ ਦਿੱਤੀ ਸੀ ਉਹਨੇ ਕੰਧ ਤੋਂ ਨਹੀਂ ਕੰਧ ਤੇ ਛਾਲ ਮਾਰ ਕੇ ਵਿਚਾਰੀ ਮੁੱਲਾਪੁਰ ਭੱਜ ਗਈ ਇਹਨਾਂ ਨੇ ਰਾਤੋਂ ਰਾਤ ਮੁੱਲਾਪੁਰ ਲੱਭੀ ਉਹ ਕੁੜੀ ਲੱਭ ਕੇ ਤਾਂ ਫਿਰ ਉਹ ਅਗਲੇ ਦਿਨ ਹੀ ਕਹਿਣ ਲੱਗੇ ਵੀ ਅਸੀਂ ਤਾਂ ਦੂਸਰੇ ਆਸ਼ਰਮ 'ਚ ਸ਼ਿਫਟ ਕਰ ਦਿੱਤੀ ਆ ਵੀ ਪਤਾ ਨਹੀਂ ਹੁਣ ਉਹਦੇ ਨਾਲ ਕੀ ਕੀਤਾ ਇਹਨਾਂ ਨੇ ਕੀ ਨਹੀਂ ਕੀਤਾ ਬਾਕੀ ਪੈਸੇ ਆ ਤੇ ਪੈਸਿਆਂ ਦਾ ਨਾਲ ਵੀ ਇਦਾਂ ਵੀ ਇਹਨਾਂ ਨੇ ਨੋਟ ਵੀ ਪਿਆ ਉਹਦੇ ਨਾਲ ਮਸ਼ੀਨਾਂ ਨਾਲ ਹੀ ਗਿਣਨੇ ਐਨਾ ਪੈਸਾ ਵੀ ਨਾ ਮਸ਼ੀਨਾਂ ਨਾਲ ਹੀ ਗਿਣਨਾ ਇਨਾ ਵਾਧੂ ਪੈਸਾ ਇਹਨਾਂ ਕੋਲ ਬਾਕੀ ਕੋਈ ਵੀ ਜਿਹੜੇ ਵੀ ਇਹਨਾਂ ਨੇ ਜਿਹੜੇ ਸਾਧੂ ਸੰਤਾਂ ਦੇ ਨਾਲ ਜਿੰਨੇ ਵੀ ਰਲੇ ਆਏ ਸਾਰੇ ਆ ਹੱਲੇ ਤਾਂ ਬਹੁਤ ਜਾਣੇ ਹੋਰ ਨਿਕਲਣਗੇ ਇਸ ਕਰਕੇ ਮੈਂ ਤਾਂ ਇੰਨੀ ਕੁ ਛੋਟੀ ਵੀਡੀਓ ਤੁਹਾਨੂੰ ਪਾਈ ਆ ਵੀ ਇਹਨਾਂ ਦੀ ਕਿਤੇ ਵੀ ਨਾ ਤਾਂ ਇਹਨਾਂ ਨੂੰ ਫੜ ਲਓ ਫੜਾਓ ਪੁਲਿਸ ਕੋਲ ਸਾਡੀ ਤੇ ਇਹ ਪੁਲਿਸ ਦੇ ਅੱਗੇ ਬੇਨਤੀ ਆ ਵੀ ਇਹਨਾਂ ਨੂੰ ਸਾਰਿਆਂ ਨੂੰ ਫੜ ਕੇ ਤੇ ਇਹਨਾਂ ਦੇ ਕੋਲੋਂ ਸਾਰਾ ਕੁਝ ਇਹ ਦੱਸਿਆ ਜਾਵੇ ਇਹਨਾਂ ਨੂੰ ਪੁੱਛਿਆ ਜਾਵੇ ਵੀ ਕੀ ਆ ਤੇ ਕੀ ਨਹੀਂ ਇਹ ਸਾਰਾ ਕੁਝ ਦੱਸਣ ਤੇਨਾਂ ਨੂੰ ਚੰਗੀ ਤਰ੍ਹਾਂ ਇਹਨਾਂ ਦੇ ਨਾਲ ਮਤਲਬ ਸ਼ਿਕਾਇਤਾਈ ਕੀਤੀ ਜਾਵੇ ਕਿਉਂਕਿ ਮਾਸੂਮ ਬੱਚਿਆਂ ਦੇ ਉੱਤੇ ਅਤਿਆਚਾਰ ਹੋਣ ਡਿਆ ਅੱsse ਕਰਕੇ ਅਸੀਂ ਵੀ ਛੁੱਟੀ ਮੈਂ ਕਰ ਦਿੱਤੀ ਇਸ ਨੂੰ ਮੈਂ ਉੱਥੇ ਜਾਂਦੀ ਹੁੰਦੀ ਸੀ ਬਾਲ ਘਰ ਡਿਊਟੀ ਮੈਂ ਬਹੁਤ ਟਾਈਮ ਕੀਤੀ ਪਰ ਜਦੋਂ ਬੱਚਿਆਂ ਦਾ ਅਤਿਆਚਾਰ ਵੇਖਿਆ ਨਹੀਂ ਸੀ ਜਾਂਦਾ ਅਸੀਂ ਫਿਰ ਛੁੱਟੀ ਕਰ ਦਿੱਤੀ ਮੈਂ ਜਾਂਦੀ ਨਹੀਂ ਸੀ ਤਾਂ ਇਹ ਆ ਵੀ ਬਲ ਕੇ ਇਹਨਾਂ ਦੇ ਜਿਹੜਾ ਉਹ ਆਸ਼ਰਮ ਆ ਆਸ਼ਰਮ ਦੇ ਵਿੱਚ ਤਾਂ ਭਈ ਇਹ ਬਹੁਤ ਜ਼ਿਆਦਾ ਹੀ ਖਰਾਬ ਕੰਮ ਕਿਉਂਕਿ ਬੇਟੀਆਂ ਜਿਹੜੀਆਂ ਮੈਂ ਇੰਨੀਆਂ ਕਿ ਜ਼ਿਆਦਾ ਮਾਰਦੇ ਕੁੱਟਦੇ ਸੀਗੇ ਕਿ 8-8 ਦਿਨ ਬੇਟੀਆਂ ਤੁਰ ਨਹੀਂ ਪਾਉਂਦੀਆਂ ਸੀਗੀਆਂ ਹੱਕ ਕੁੱਤਾ ਮੇਰੇ ਸਾਹਮਣੇ ਮਤਲਬ ਜਿਵੇਂ ਅਸੀਂ ਮੈਂ ਸਵੇਰੇ ਗਈਆਂ ਰਾਤ ਦੀ ਰਾਤ ਨੂੰ ਇਹਨੂੰ ਕੁੱਟਿਆ ਵਿਚਾਰੀ ਨੂੰ ਸਵੇਰੇ ਜਦੋਂ ਮੈਂ ਗਈਆਂ ਇਹ ਦੇਖੋ ਤੁਰਨਾ ਹੋਵੇ ਇੰਨਾ ਇਹਦਾ ਪਰੇਸ਼ਾਨ ਨਹੀਂ ਇਹ ਵੀ ਜ਼ਿਆਦਾ ਦੁਖੀ ਹੈ ਰੋ ਰੋ ਕੇ ਸਾਨੂੰ ਦੱਸਦੀਆਂ ਸੀ ਬੇਟੀਆਂ ਵਿਚਾਰੀਆਂ ਵੱਡੀਆਂ ਹੁਣ ਵੱਡੀਆਂ ਬੇਟੀਆਂ ਇਸ ਕਰਕੇ ਨਹੀਂ ਦੱਸ ਸਕਦੀਆਂ ਕਿਉਂਕਿ ਅਸੀਂ ਤਾਂ ਜਾਵਾਂਗੇ ਅਸੀਂ ਜਾ ਕੇ ਪੁੱਛ ਕੇ ਆ ਜਾਵਾਂਗੇ ਭਾਈ ਵੀ ਤੁਹਾਨੂੰ ਕੀ ਗੱਲ ਵਾ ਕਿਦਾਂ ਤੁਸੀਂ ਇਹ ਤਾਂ ਰਹਿਣਾ ਕਿ ਉਹਨਾਂ ਨੇ ਉੱਥੇ ਵਿਚਾਰੀਆਂ ਨੇ ਵੀ ਇਹਨਾਂ ਨੂੰ ਪਤਾ ਵੀ ਸਾਨੂੰ ਮਾਰਨ ਕੁੱਟਣਗੇ ਉੱਥੇ ਦੋ ਜਿਹੜੀਆਂ ਕੁੜੀਆਂ ਮੈਂ ਉਹ ਤਾਂ ਇਹਨਾਂ ਨੇ ਕੁੱਟਣ ਨੂੰ ਰੱਖਿਆ ਹਈਆਂ ਆ ਜੇ ਤਾਂ ਕਿ ਏਕਮਾ ਏਕਮ ਨੇ ਡਾਂਗ ਰੱਖੀ ਹੋਈ ਆ ਜਬ ਕਹੀ ਦਾ ਦਸਤਾ ਆਪਣੀ ਗੱਡੀ ਦੇ ਵਿੱਚ ਹਮੇਸ਼ਾ ਰਹਿੰਦਾ ਉਹਦੇ ਉਹਦੇ ਨਾਲ ਬੇਟੀਆਂ ਨੂੰ ਮਾਰਿਆ ਜਾਂਦਾ ਇਹਨਾਂ ਦੀ ਉੱਥੇ ਜੇਲ ਵੀ ਬਣੀ ਹੋਈ ਆ ਇੱਕ ਜੇਲ ਬਣਾਈ ਹੋਈ ਆ ਉੱਥੇ ਉਹ ਕੁੜੀਆਂ ਜੇਲ ਦੇ ਵਿੱਚ ਰੱਖਦੇ ਆ ਜੇਲ ਦੇ ਵਿੱਚ ਰੱਖਣਗੇ ਉਹ ਰੋਟੀ ਪਾਣੀ ਤੋਂ ਕੱਪੜੇ ਲੀੜੇ ਤੋਂ ਤਰਸਦੀਆਂ ਉਹਨਾਂ ਨੇ ਸਾਨੂੰ ਵਾਜਾਂ ਮਾਰਨੀਆਂ ਵੀ ਆਂਟੀ ਸਾਨੂੰ ਪਾਣੀ ਦੇ ਦਿਓ ਆਂਟੀ ਸਾਨੂੰ ਰੋਟੀ ਦੇ ਦਿਓ ਤੋਂ ਉਹਨਾਂ ਵਿਚਾਰੀਆਂ ਨੇ ਰੌਲਾ ਪਾਉਣਾ ਇਹਨਾਂ ਨੇ ਕਹਿਣਾ ਨਹੀਂ ਇਹਨਾਂ ਨੂੰ ਦੇਣਾ ਨਹੀਂ ਕੁਝ ਵੀ ਇਹਨਾਂ ਨੇ ਜੇਲ੍ਹਾਂ ਬਣਾਈਆਂ ਹੋਈਆਂ ਵਾ ਇਹਨਾਂ ਦੇ ਘਰ ਉੱਥੇ ਬਾਹਰ ਘਰ ਜਾ ਕੇ ਦੇਖਿਓ ਜਿੱਥੇ ਕਾਪੀਸ ਬਣਿਆ ਆ ਜਿੱਥੇ ਜਾਨੀਆਂ ਆ ਪੈਂਟਰ ਹੁੰਨੇ ਆ ਗੇਟ ਦੇ ਲਾਗੇ ਬਿਲਕੁਲ ਨਾਲ ਜਿੱਥੇ ਉਹ ਬੈੰਦੇ ਆ ਆਹਾਂ ਪਰਚੀਆਂ ਕੱਟਦੇ ਇਹਦੇ ਨਾਲ ਹੀ ਦੇਖਿਓ ਤੁਸੀਂ ਆਫਿਸ ਦੇ ਤਾਂ ਉਹਦੇ ਵਿੱਚ ਜੇਲ੍ਹ ਬਣਾਈ ਹੋਈ ਆ ਇਹ ਕਿਹਨਾਂ ਨੇ ਅੰਦਰ ਉਹੋ ਕਦੋਂ ਘਰਾਂ ਦੇ ਵਿੱਚ ਅੰਦਰ ਇਹਨਾਂ ਨੇ ਜੇਲ੍ਹ ਬਣਾਈ ਹੋਈ ਆ ਇਹਨਾਂ ਨੇ ਕੁੜੀ ਉਹ ਜੇਲ੍ਹ 'ਚ ਹੀ ਅਖਣੀਆਂ ਜਿਹੜੀਆਂ ਭਟੀਆਂ ਕੁੜੀਆਂ ਨੇ ਵੀ ਮਾਰ ਕਟਾਈ ਕਰਨੀ ਉਹਨਾਂ ਨੂੰ ਇੰਨਾ ਟੌਰਚਰ ਕਰਨਾ ਫਿਰ ਉਹਨਾਂ ਨੂੰ ਜੇਲ੍ਹ ਵਿੱਚ ਹੀ ਰੱਖਣਾ ਕਿੰਨੇ ਦਿਨ ਰੱਖਣਾ ਵਾ ਕਿੰਨਾ ਚਿਰ ਉਹ ਮਤਲਬ ਆਪਣੀ ਆਈ ਤੇ ਮੰਨ ਦੀਆਂ ਨਹੀਂ ਜੋ ਵੀ ਇਹ ਕਹਿੰਦੇ ਹੋਣਗੇ ਉਹਨਾਂ ਚਿਰ ਉਹਨਾਂ ਨੇ ਜੇਲ੍ਹ ਚ ਹੀ ਰਹਿਣਾ ਉਹਨਾਂ ਨੂੰ ਰੋਟੀ ਪਾਣੀ ਉੱਥੇ ਮਾੜਾ ਮੋਟਾ ਦੇਣਾ ਵਾ ਜੀ ਆਂਟੀਆਂ ਨੇ ਦੇਤਾ ਫਿਰ ਆਂਟੀਆਂ ਨੂੰ ਗਾਲਾਂ ਕੱਢਣੀਆਂ ਆਂਟੀਆਂ ਦੀ ਸੇਵਾ ਕਰਨੇ ਬਿਨਾਂ ਕਿ ਤੁਸੀਂ ਕਿਉਂ ਉਹਨੂੰ ਪੁੱਛ ਰਹੀਆਂ ਆ ਏਦਾਂ ਲਿਆ ਪਰ ਭਰਾ ਹੀ ਬਣੇ ਹੋਏ ਆ ਜੀ ਬਹੁਤ ਜ਼ਿਆਦਾ ਸਲੂਕ ਆ ਬਹੁਤ ਜ਼ਿਆਦਾ ਪਿਆਰ ਆ ਦੋਵਾਂ ਜਣਿਆਂ ਦਾ ਕਿਤੇ ਇੱਕ ਦੂਸਰੇ ਦੇ ਨਾਲ ਬਗੈਰ ਨਹੀਂ ਮਤਲਬ ਰਹਿੰਦੇ ਉਹਨੇ ਵੀ ਆਉਣਾ ਸਿੱਧਾ ਪੀਨੋ ਪਠਾਣਾ ਵੀਰ ਜੀ ਨੇ ਵੀ ਹਾਂ ਜੀ ਇਹਨਾਂ ਦਾ ਬਹੁਤ ਜ਼ਿਆਦਾ ਵਾ ਬਹੁਤ ਲੈਣ ਦੇਣ ਵਾ ਇਹਨਾਂ ਦਾ ਆਪਸ ਵਿੱਚ ਬਹੁਤ ਜ਼ਿਆਦਾ ਹਾਂ ਜੀ ਬਾਕੀ ਮੈਂ ਇੰਨਾ ਕੀ ਕਹਿਣਾ ਚਾਹੁੰਦੀ ਆ ਬਾਕੀ ਜੋ ਵੀ ਕੋਸ਼ਾ ਫਿਰ ਧੁਖ ਖਲਾਸਾ ਹੋਊਗਾ ਫਿਰ ਕਰਾਂਗੇ ਗੱਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ